ਅੱਜ ਦਾ ਜੋ ਟਰੈਕਟਰ ਮਾਰਚ ਹੈ, ਕਿਸ ਸੰਬੰਧ ਵਿੱਚ ਕਰ ਰਹੇ ਹੋ?
ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਰੇ ਭਾਰਤ ਦੇ ਵਿੱਚ ਟਰੈਕਟਰ ਮਾਰਚ ਕੀਤਾ ਜਾ ਰਿਹਾ ਹੈ। ਜੋ ਦਿੱਲੀ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ ਸੀ, ਕੇਂਦਰ ਸਰਕਾਰ ਨੇ ਕੁਝ ਸੂਬਾ ਸਰਕਾਰਾਂ ਨਾਲ ਸੀ, ਉਦੋਂ ਕਿਹਾ ਸੀ ਵੀ ਅਸੀਂ ਇਹਨਾਂ ਨੂੰ ਮੰਨ ਲਈਆਂ, ਲਾਗੂ ਕਰ ਦਾਂਗੇ, ਪਰ ਹਜੇ ਤੱਕ ਲਾਗੂ ਨਹੀਂ ਕੀਤੀਆਂ। ਉਹ ਮੰਗਾਂ ਨੂੰ ਲਾਗੂ ਕਰਾਉਣ ਖਾਤਰ ਤੇ ਜੋ ਹੁਣ ਨਵੇਂ ਕਾਨੂੰਨ ਆ ਗਏ, 2025 ਬਿਜਲੀ ਐਕਟ, ਸਾਰੀ ਬਿਜਲੀ ਪ੍ਰਾਈਵੇਟ ਕੀਤੀ ਜਾ ਰਹੀ ਹੈ ਤੇ ਬੀਜ ਐਕਟ ਆ ਗਿਆ ਤੇ ਮਜ਼ਦੂਰਾਂ ਦੀ ਮਨਰੇਗਾ ਬੰਦ ਕਰਤੀ। ਜੋ ਕਾਨੂੰਨ ਆ ਮਾੜੇ ਆਏ ਨੇ, ਉਹਨਾਂ ਨੂੰ ਹੁਣ ਸਰਕਾਰ ਰੱਦ ਕਰੇ ਤੇ ਦਿੱਲੀ ਅੰਦੋਲਨ ਦੀਆਂ ਜੋ ਰਹਿੰਦੀਆਂ ਮੰਗਾਂ ਸੀ, ਉਹਨਾਂ ਨੂੰ ਪੂਰੀਆਂ ਕਰਾਉਣ ਖਾਤਰ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਟਰੈਕਟਰ ਮਾਰਚ ਬਲਾਕ ਝੁਨੀਰ ਵੱਲੋਂ ਕੀਤਾ ਜਾ ਰਿਹਾ ਹੈਗਾ। ਜੋ ਆਉਣ ਵਾਲੇ ਦਿਨਾਂ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਵੱਡੇ ਪ੍ਰੋਗਰਾਮ ਆਉਣਗੇ। ਜੇਕਰ ਸਰਕਾਰ ਆਹ ਮੰਗਾਂ ਮੰਨੀਆਂ ਹੋਈਆਂ ਨੇ ਲਾਗੂ ਨਹੀਂ ਕਰਦੀ, ਜਿਹੜੇ ਕਾਨੂੰਨ ਆਏ ਨੇ ਬਿਜਲੀ ਐਕਟ, ਬੀਜ ਐਕਟ, ਇਹਨਾਂ ਨੂੰ ਰੱਦ ਨਹੀਂ ਕਰਦੀ, ਮਜ਼ਦੂਰਾਂ ਦਾ ਹੱਲ ਨਹੀਂ ਕਰਦੀ, ਤਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋ ਵੀ ਕੋਈ ਅੱਗੇ ਐਲਾਨ ਹੋਇਆ ਤਕੜਾ ਮੋਰਚੇ ਲੱਗਣ ਦਾ ਕੋਈ ਵੀ, ਉਹਦੇ ਵਿੱਚ ਕਿਸਾਨ, ਮਜ਼ਦੂਰ, ਮੁਲਾਜ਼ਮ, ਹਰੇਕ ਵਰਗ ਵੱਧ ਚੜ੍ਹ ਕੇ ਹਿੱਸਾ ਲਊਗਾ। ਆਉਣ ਵਾਲੇ ਦਿਨਾਂ ਦੇ ਵਿੱਚ ਅੱਗੇ ਇਹ ਜੋ ਵੀ ਤਿੱਖੇ ਪ੍ਰੋਗਰਾਮ ਹੋਣਗੇ, ਉਹਨਾਂ ਵਾਸਤੇ ਅੱਜ ਅਸੀਂ ਲੋਕਾਂ ਨੂੰ ਪਿੰਡਾਂ ਦੇ ਵਿੱਚ ਜਾਗਰਤ ਕੀਤਾਗਾ ਤੇ ਮੰਗਾਂ ਬਾਰੇ ਦੱਸਿਆਗਾ।
ਅੱਜ ਦੇ ਇਸ ਟਰੈਕਟਰ ਮਾਰਚ ਵਿੱਚ ਕਿੰਨਾ ਕਿੰਨਾ ਜਥੇਬੰਦੀਆਂ ਵੱਲੋਂ ਸਮਰਥਨ ਹੈ ਕਿਸਾਨ ਯੂਨੀਅਨ ਨੂੰ?
ਇਹ ਸੰਯੁਕਤ ਕਿਸਾਨ ਮੋਰਚਾ ਤੇ 90 ਜਥੇਬੰਦੀਆਂ ਹੋਰ ਨੇ, ਜੋ ਮੁਲਾਜ਼ਮਾਂ ਦੇ ਨੇ, ਕਾਮਿਆਂ ਦੀਆਂ ਨੇ, ਮਜ਼ਦੂਰਾਂ ਦੀਆਂ ਨੇ, ਉਹ ਜਥੇਬੰਦੀਆਂ ਨੇ 90 ਨੇ ਵੀ ਸਾਥ ਦਿੱਤਾ ਹੈ। ਸੰਯੁਕਤ ਕਿਸਾਨ ਮੋਰਚਾ ਤਾਂ ਹੈਗੀ ਹੈਗਾ ਗਾ, ਜੋ ਅੱਜ ਹੋਰ ਸਾਰੇ ਦਬਕੇ ਦੀਆਂ ਜਥੇਬੰਦੀਆਂ ਨੇ ਸਾਥ ਦਿੱਤਾਗਾ। ਇਹ ਬਹੁਤ ਸੋਹਣੀ ਗੱਲ ਹੈ। ਇੱਕ ਪਲੇਟਫਾਰਮ ਤੇ ਦੂਜੀਆਂ ਜਥੇਬੰਦੀਆਂ ਵੀ ਸੰਯੁਕਤ ਕਿਸਾਨ ਮੋਰਚੇ ਦੇ ਕਾਊਂਟਰ ਤੇ ਆਈਆਂ ਨੇ। ਇੱਕ ਮੁੱਠ ਹੋ ਕੇ ਸਾਰੇ ਲੜਾਂਗੇ ਤੇ ਕੇਂਦਰ ਦੀ ਮੋਦੀ ਹਕੂਮਤ ਤੇ ਪੰਜਾਬ ਸਰਕਾਰ ਨੂੰ ਜੋ ਮੰਗਾਂ ਮੰਨੀਆਂ ਹੋਈਆਂ ਨੇ, ਇਹਨਾਂ ਨੇ ਜੋ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਨਹੀਂ ਕਰ ਰਹੇ, ਉਹਨਾਂ ਨੂੰ ਅਸੀਂ ਲਾਗੂ ਕਰਾਵਾਂਗੇ। ਜੋ ਨਵੇਂ ਕਾਨੂੰਨ ਆਏ ਨੇ, ਉਹਨਾਂ ਨੂੰ ਹਰ ਹਾਲਤ ਦੇ ਵਿੱਚ ਅਸੀਂ ਰੱਦ ਕਰਾਵਾਂਗੇ, ਚਾਹੇ ਸਾਨੂੰ ਜਾਨਾਂ ਕਿਉਂ ਨਾ ਦੇਣੀਆਂ ਪੈਣ।
ਤੁਸੀਂ ਕਿੰਨਾ ਕੁ ਦਬਾਅ ਬਣਾ ਪਾਓਗੇ ਸਰਕਾਰ ਤੇ?
ਸਾਰੇ ਹਿੰਦੁਸਤਾਨ ਦੀਆਂ ਜਿੰਨੀਆਂ ਟ੍ਰੇਡ ਯੂਨੀਅਨਾਂ ਨੇ, ਜਿੰਨੀਆਂ ਜਥੇਬੰਦੀਆਂ ਨੇ, ਅੱਜ 26 ਜਨਵਰੀ ਦੇ ਦਿਨ ਤੇ ਸਾਰੇ ਰੋਸ ਮਾਰਚ ਕਰ ਰਹੇ ਨੇ। ਜਿਹੜੇ ਪਿਛਲੇ ਕਾਲੇ ਕਾਨੂੰਨ ਬਣਾਏ ਸੀਗੇ, ਉਹ ਉਵੇਂ ਜੇਕਰ ਖੜੇ ਨੇ। ਬਾਕੀ ਬਿਜਲੀ ਬਿੱਲ ਤੇ ਸੀਡ ਬਿੱਲ ਇਹ ਦੁਬਾਰੇ ਹੋਰ ਸਾਡੇ ਤੇ ਲਾਗੂ ਕਰ ਰਹੇ ਨੇ। ਨਰੇਗਾ ਕਾਨੂੰਨ ਜਿਹੜਾ ਸਾਡੇ ਤੇ ਲਾਗੂ ਕੀਤਾ ਜਾ ਰਿਹਾ ਹੈ, ਉਹ ਬਹੁਤ ਹੀ ਮਾਰੂ ਨਰੇਗਾ ਸਕੀਮ ਲਾਗੂ ਕੀਤੀ ਜਾ ਰਹੀ ਹੈ ਵੀ ਪਿੰਡਾਂ ਦੇ ਵਿੱਚ ਜਿਹੜਾ ਨਰੇਗਾ ਜਿਨ੍ਹਾਂ ਦੇ ਗਰੀਬ ਲੋਕਾਂ ਦੇ ਚੁੱਲ੍ਹੇ ਤਪਦੇ ਸੀ, ਉਹਨਾਂ ਨੂੰ ਠੰਡਾ ਕੀਤਾ ਜਾ ਰਿਹਾ ਹੈ। 60-40 ਦੀ ਅਨੁਪਾਤ ਲਾਗੂ ਕਰ ਰਹੀ ਹੈ ਸਰਕਾਰ। ਅੱਗੇ 10% ਪਾਉਣਾ ਪੈਂਦਾ ਸੀ ਪੰਜਾਬ ਸਰਕਾਰ ਨੂੰ, ਹੁਣ 40% ਪਾਉਣਾ ਪਏਗਾ। ਪੰਜਾਬ ਸਰਕਾਰ ਕੋਲ ਅੱਗੇ ਪੈਸਾ ਨਹੀਂ ਤੇ ਉਹ ਸਾਰਾ ਨਰੇਗਾ ਦਾ ਜਿਹੜਾ ਸਿਸਟਮ ਹੈ ਉਹ ਲਾਗੂ ਹੋ ਬੰਦੀ ਹੋਣ ਦੇ ਕਿਨਾਰੇ ਖੜ੍ਹਾ ਹੈਗਾ। ਸਾਰੀਆਂ ਜਥੇਬੰਦੀਆਂ, ਸਾਰੀਆਂ ਟ੍ਰੇਡ ਯੂਨੀਅਨਾਂ, ਸਾਰੀਆਂ ਮੁਲਾਜ਼ਮ ਜਥੇਬੰਦੀਆਂ, ਪੈਨਸ਼ਨਰ ਜਥੇਬੰਦੀਆਂ ਪੂਰਾ ਕਿਸਾਨਾਂ ਦਾ ਡਟ ਕੇ ਸਾਥ ਦੇਣਗੇ। ਅੱਜ ਵੀ ਕਿਸਾਨ ਮਜ਼ਦੂਰਾਂ ਨੇ ਦੇ ਨਾਲ ਕਿਸਾਨ, ਸਾਡੀਆਂ ਪੈਨਸ਼ਨਰ ਜਥੇਬੰਦੀਆਂ, ਸਾਡੀਆਂ ਮੁਲਾਜ਼ਮ ਜਥੇਬੰਦੀਆਂ ਨਾਲ ਸੀਗੀਆਂ, ਕਿਉਂਕਿ ਮੁਲਾਜ਼ਮਾਂ ਦਾ ਜਿਹੜਾ 42% ਡੀਏ ਹੈ, ਉਹ ਵੀ ਸਰਕਾਰ 5000 ਤੋਂ ਲੈ ਕੇ 15,000 ਤੱਕ ਹਰੇਕ ਦਾ ਪੈਸਾ ਮਾਰੀ ਬੈਠੀ ਹੈ, ਕੋਈ ਪੈਸਾ ਨਹੀਂ ਦੇ ਰਿਹਾ। ਸਾਡੇ ਅੱਜ ਹਿੰਦੁਸਤਾਨ ਦੇ ਵਿੱਚ ਹਾਲਤ ਬਹੁਤ ਬੁਰੇ ਨੇ, ਪੰਜਾਬ ਦੇ ਵਿੱਚ ਹਾਲਤ ਉਦੋਂ ਬੁਰੇ ਨੇ, ਕਿਉਂਕਿ ਇੱਥੇ ਗੈਂਗਸਟਰ ਦੀ ਲਾਬੀ ਬੜੀ ਹਾਵੀ ਹੋਈ ਪਈ ਹੈ। ਜਿਹਨੂੰ ਮਰਜ਼ੀ ਲੁੱਟ ਕੇ ਲੈ ਜਾਣ, ਜਿਹਨੂੰ ਮਰਜ਼ੀ ਛੇੜਛਾੜ ਕਰਕੇ ਕੁੱਟ ਮਾਰ ਕੇ ਕਰ ਜਾਣ। ਅੱਜ ਜਿਹੜਾ ਨਰੇਗਾ ਦਾ ਕਾਨੂੰਨ ਹੈ, ਉਹਦੇ ਵਿੱਚ ਜਿਹੜਾ ਜੀ ਰਾਮ ਜੀ ਇੱਕ ਨਾਂ ਬਦਲਿਆ ਜਾ ਰਿਹਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ 500 ਦਾ ਜਾਂ 1000 ਦਾ ਨੋਟ ਹੈ, ਉਹਦੇ ਉੱਤੇ ਫੋਟੋ ਵੀ ਬਦਲੀ ਜਾ ਰਹੀ ਹੈ, ਕਿਉਂਕਿ ਮੋਦੀ ਸਰਕਾਰ ਨੇ ਫੈਸਲਾ ਕਰ ਲਿਆ ਵੀ ਅਸੀਂ ਇਹਦੀ ਫੋਟੋ ਵੀ ਬਦਲ ਕੇ ਸਾਰਾ ਜਿਹੜਾ ਸਿਸਟਮ ਹੈ ਉਹ ਇੱਕ ਭਗਵਤ ਕੀਤਾ ਜਾ ਰਿਹਾ ਹੈ। ਆਰਐਸਐਸ ਦੇ ਕਹਿਣ ਮੁਤਾਬਕ ਇਹ ਸਾਰਾ ਕੰਮ ਕੀਤਾ ਜਾ ਰਿਹਾ ਹੈ। ਅੱਜ ਆਰਐਸਐਸ ਵੱਡੇ ਹਾਈ ਕੋਰਟਾਂ ਦੇ, ਸੁਪਰੀਮ ਕੋਰਟਾਂ ਦੇ ਜੱਜਾਂ ਨੂੰ ਪਹਿਲ ਦੇ ਆਧਾਰ ਤੇ ਤਰੱਕੀਆਂ ਦੇ ਕੇ ਉਹਨਾਂ ਤੋਂ ਗਲਤ ਕੰਮ ਕਰਾ ਕੇ ਉਹਨਾਂ ਨੂੰ ਅੱਗੇ ਲਿਜਾਇਆ ਜਾ ਰਿਹਾ ਹੈ। ਐਵੇਂ ਜ਼ਿਕਰੀ ਫੌਜ ਦੇ ਵਿੱਚ ਉਹ ਸਾਡੇ ਵੱਡੇ ਲੀਡਰਾਂ ਨੂੰ, ਜਿਹੜੇ ਫੌਜ ਦੇ ਵੱਡੇ ਕਮਾਂਡਰ ਨੇ, ਉਹਨਾਂ ਨੂੰ ਤਰੱਕੀਆਂ ਦੇ ਕੇ ਜਿਹੜੇ ਇਹਨਾਂ ਦੇ ਬੰਦੇ ਨਾਲ ਦੇ ਨੇ, ਉਹਨਾਂ ਨੂੰ ਅੱਗੇ ਲਿਆਂਦਾ ਜਾ ਸਕੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇੱਥੇ ਭਾਜਪਾ ਦਾ ਜਿਹੜਾ ਰਾਜ ਹੈ ਅਸੀਂ ਪੂਰੀ ਤਰ੍ਹਾਂ ਕਾਇਮ ਕਰ ਸਕੀਏ।
ਧੰਨਵਾਦ।